ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। chamkila ਜੀ ਤੇ ਅੱਜ ਹੋ ਰਹੀ ਹੈ VOTING ਕਿ ਕਿੰਨੇ ਭੈਣ ਭਰਾ chamkila ਨੂੰ ਪਸੰਦ ਕਰਦੇ ਨੇ। ਇਹ ਕਿਸੇ ਬੰਦੇ ਨੇ ਆਪਾਂ ਨੂੰ ਸਵਾਲ ਪੁੱਛਿਆ ਤੇ ਆਪਾਂ ਉਸ ਬੰਦੇ ਦਾ ਜਵਾਬ ਦੇਣਾ ਬਾਈ ਸਾਰਿਆਂ ਨੇ ਕਿ ਕਿੰਨੀ VOTING ਹੁੰਦੀ ਹੈ ਚਮਕੀਲੇ ਦੀ ਤੇ ਕਿੰਨੇ ਲੋਕ ਚਾਹੁੰਦੇ ਨੇ, ਗਿਣਤੀ ਦੇ ਵਿੱਚ ਕਿੰਨੀ ਗਿਣਤੀ ਦੇ ਵਿੱਚ ਮਤਲਬ ਕਿ ਲੋਕ ਸਪੋਰਟ ਕਰਦੇ ਕਰਦੇ ਨੇ ਤੇ ਕਿੰਨੇ ਲੋਕ ਸੁਣਦੇ ਨੇ ਉਹਨੂੰ। ਯਾਰ ਵਿੱਚ ਲੋਕਾਂ ਦਾ ਮਤਲਬ ਆਪਣੇ ਕੋਲੇ ਮੈਸੇਜ ਆਉਂਦੇ ਨੇ ਵੀ ਯਾਰ ਚਮਕੀਲੇ ਨੂੰ ਬਹੁਤ ਘੱਟ ਸੁਣਿਆ ਜਾਂਦਾ, ਲੋਕ ਕਹਿ ਰਹੇ ਨੇ, ਪਰ ਮੈਂ ਨਹੀਂ ਮੰਨਦਾ ਯਾਰ, ਆਪਣੇ ਬਾਈ ਲੋਕ ਬਹੁਤ ਚਾਹੁੰਦੇ ਨੇ, ਕਿਉਂਕਿ chamkila movie ਵੀ ਸੀ ਜਿਹੜੀ ਕਿ ਇਹ ਟਰੈਂਡ 'ਚ ਗਈ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਤੇ ਲੋਕ ਬਹੁਤ ਜ਼ਿਆਦਾ ਮਤਲਬ ਯਾਰ ਚਾਹੁੰਦੇ ਨੇ ਬਾਈ ਨੂੰ, ਹੈ ਨਾ। ਤੇ ਬਸ ਤੁਸੀਂ ਇਹੀ ਦੱਸਣਾ ਮੇਰਾ ਵੀਰ ਵੀ ਕਿੰਨੇ ਲੋਕ ਚਾਹੁੰਦੇ ਨੇ, ਕਿੰਨੀ ਗਿਣਤੀ ਦੇ ਵਿੱਚ ਚਾਹੁੰਦੇ ਨੇ, ਕਿਉਂਕਿ ਉਸ ਬੰਦੇ ਦਾ ਆਪਾਂ ਰੀਅਲ ਮਤਲਬ ਪੂਰਾ ਠੋਕ ਕੇ ਯਾਰ ਜਵਾਬ ਦੇਣਾ ਬਾਈ। ਉਸ ਤੋਂ ਬਾਅਦ ਆਪਾਂ ਪਾਵਾਂਗੇ ਵੀਡੀਓ ਅਮਰਜੋਤ ਤੇ ਚਮਕੀਲੇ ਦੀ ਇੱਕ ਰੀਅਲ ਸਟੋਰੀ, ਜਿਹੜੀ ਕਿ ਪੂਰੀ ਮਤਲਬ ਜਿੰਨੀ ਵੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਹੈ ਸਾਰੀ ਮਤਲਬ ਉਹ ਪੂਰੀ ਅਪਡੇਟ ਪਹੁੰਚਾਵਾਂਗੇ। ਕਿਵੇਂ ਵਿਆਹ ਹੋਇਆ ਸੀ, ਕੀ ਉਹਦਾ ਰੀਅਲ ਨਾਮ ਸੀ ਪਹਿਲਾਂ, ਕਿਵੇਂ ਕਿਵੇਂ ਮਤਲਬ ਬੀਤਿਆ ਸੀ, ਹੈ ਨਾ, ਸਾਰਾ ਸਿਸਟਮ ਦੱਸਾਂਗੇ ਆਪਾਂ। ਤੇ ਬਾਕੀ ਇਹਦਾ ਤੁਸੀਂ ਜਵਾਬ ਦੇਣਾ VOTING ਦੇ ਵਿੱਚ ਵੀ ਕਿੰਨੇ ਲੋਕ ਚਾਹੁੰਦੇ ਨੇ ਬਾਈ, ਕਮੈਂਟ ਕਰਨਾ, ਆਪਾਂ ਕਮੈਂਟ ਬਾਕਸ ਦੀ ਉਹਨੂੰ ਬੰਦੇ ਨੂੰ ਭੇਜਣੀ ਹੈ ਮਤਲਬ ਫੋਟੋ ਕਾਪੀ, ਤੇ ਆਪਾਂ ਉਹਨੂੰ ਦਿਖਾਉਣਾ ਵੀ ਯਾਰ ਕਿੰਨੇ ਲੋਕ ਚਾਹੁੰਦੇ ਨੇ। ਸੋ ਧੰਨਵਾਦ ਪੰਜਾਬੀ, ਜੇ ਕੋਈ ਭੈਣ ਭਰਾ ਕੋਈ ਆਪਣਾ ਨਵਾਂ ਚੈਨਲ ਦੇਖ ਰਿਹਾ ਤਾਂ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਹੋਊਗਾ ਉਹ ਤੁਹਾਡੇ ਤੱਕ ਪਹਿਲਾਂ ਪਹੁੰਚੂਗਾ ਬਾਈ। ਧੰਨਵਾਦ ਜੀ।